ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਵਹਿੜਾਂ ਤੇ ਇੱਕ ਝੋਟੀ ਆ। ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਗੱਭਣ ਤਿਆਰ ਵਹਿੜ ਦਿਖਾਉਣੀ ਤੁਹਾਨੂੰ ਚੰਗੇ ਕੱਦ ਕਾਠ ਵਾਲੀ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਹੈ।
ਹਾਂ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਹਾਂ ਝੋਟੀ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੀ?
ਝੋਟੀ ਸੂਈ ਜੇ ਦੂਜੇ ਸੂਏ।
ਅੱਛਾ ਜੀ।
ਕੱਟੀ ਮਗਰ ਦੇ।
ਠੀਕ ਹੈ ਜੀ।
ਦੁੱਧ 9 ਲੀਟਰ ਤਿਆਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 20 ਕੁ ਦਿਨ ਹੋ ਗਏ ਜੇ, ਆ ਜੇ ਕੱਟੀ।
ਅੱਛਾ ਅੱਛਾ।
ਹਾਂ, ਦੁੱਧ ਤਾਂ ਬੜਾ ਛੱਡਿਆ, ਕੱਟੀ ਪਲੀ ਬੜੀ ਆ।
ਠੀਕ ਹੈ ਜੀ। ਆਹ ਵਾਲਾ ਬਾਈ ਜੀ ਜਵਾਕ ਜੀ, ਚੈੱਕ ਕਰ ਸਕਦੇ ਹੋ, ਬਿਲਕੁਲ ਹਜੇ ਤਾਜ਼ਾ ਵਾ।
ਬਾਕੀ ਵੱਡੀ ਝੋਟੀ।
ਠੀਕ ਹੈ, ਠੀਕ ਹੈ ਜੀ। ਫੀਮੇਲ ਕਾਫ ਆ ਗਿਆ, ਬਹੁਤ ਚੰਗੇ ਸੀਮਨ ਦੀ ਹੈ ਵੀ ਹਨਾ ਕੱਟੀ ਵੀ?
ਹਾਂਜੀ, ਕੱਟੀ ਬੜੀ ਸਵਾਦੀ ਆ।
ਠੀਕ ਹੈ, ਖੋਲੋ ਫਿਰ ਜੀ, ਖੋਲ ਕੇ ਵਿਖਾਈ ਯਾਰ।
ਮੁਰ੍ਹਾ ਨਸਲ ਦੀ ਕੱਟੀ ਆ।
ਠੀਕ ਹੈ ਜੀ।
ਚੰਗੀ ਆ, ਇਹ ਬੱਚੇ ਦਾ ਬੜਾ ਕਰਦੀ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ।
ਉਹਨਾਂ ਨੂੰ ਖਿੱਚ।
ਚੰਗੇ ਤਗੜੇ ਕੱਦ ਕਾਠ ਦੀ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊ ਭਾਜੀ?
ਦੁੱਧ ਵੀਰ ਜੀ ਮੰਨ ਲਓ 10 ਕਿਲੋ 11 ਦੇਈ ਜਾਵੇ, ਇੰਨਾ ਹੀ ਬੜਾ, 10 ਤੇ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ, ਠੀਕ ਹੈ ਜੀ।
ਠੰਡ ਠੁੰਡ ਤੁਹਾਨੂੰ ਪਤਾ ਲੰਘ ਜਾਣੀ।
ਹਾਂਜੀ ਹਾਂਜੀ। ਲਓ ਭਾਜੀ, ਇਸ ਟਾਈਮ ਜਿਹੜਾ ਹਾਜ਼ਰ 9 ਲੀਟਰ ਬਿਲਕੁਲ ਕੰਡੇ ਵਾਲਾ ਤਿਆਰ ਜੇ। ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਬਹੁਤ ਸ਼ਾਨਦਾਰ ਆ, ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ, ਚੈੱਕ ਕਰ ਸਕਦੇ ਤੁਸੀਂ। ਤੇ ਮਿਲਕ ਵੈਨ ਬਹੁਤ ਚੰਗੀ ਆ, ਐਨ ਗਿੱਠ ਗਿੱਠ ਤੇ ਥਣ ਲੱਗਾ, ਬਹੁਤ ਸ਼ਾਨਦਾਰ ਥਣ ਵਾ।
ਬਾਕੀ ਟਾਈਮ ਟੂਮ ਵੀ ਦੱਸ ਦਿਓ।
ਤੇ ਦਿਖਾ ਦਿਓ ਮਾੜਾ ਜਿਹਾ, ਆਪਣੇ ਫੋਨ ਤੋਂ ਦਿਖਾ ਦਿਓ ਟਾਈਮ, ਦੱਸ ਦਿਓ ਮਾੜਾ ਜਿਹਾ।
ਸਵੇਰੇ ਵੀਰ ਜੀ 6:30 ਦੀ ਚਵਾਈ ਆ।
ਅੱਛਾ ਜੀ।
ਤੇ 4:09 ਹੋਏ ਆ।
ਠੀਕ ਹੈ, ਲਓ ਭਾਈ ਸਕਦੇ 4:09।
ਚੈੱਕ ਕਰ ਲਓ। 6:30 ਚਵਾਈ, ਹਲੇ 2 ਘੰਟੇ ਢਾਈ ਪਏ ਨੇ।
ਠੀਕ ਹੈ ਜੀ। ਹਾਂ, ਬਾਕੀ ਮੇਰਾ ਵੀਰ ਭਰਾ ਕੋਈ ਅੰਦਾਜ਼ਾ ਲਾਵੇ।
ਦੋ ਟਾਈਮ ਤਿੰਨ ਟਾਈਮ ਸਾਡੇ ਕੋਲ ਤਸੱਲੀ ਕਰਾ ਕੇ ਮੇਰਾ ਵੀਰ ਫੇਰ ਖੜੇ।
ਠੀਕ ਹੈ।
ਜਿਹੜਾ ਮਰਜ਼ੀ, ਹਾਂਜੀ।
ਠੀਕ ਹੈ।
ਬਾਕੀ ਜਿਹੜਾ ਮਰਜ਼ੀ ਚੋਵੇ, ਜਨਾਨੀ ਬੰਦਾ, ਠੰਡੀ ਧੀਰੀ ਬੜੀ ਆ।
ਠੀਕ ਹੈ, ਠੀਕ ਹੈ।
ਹਾਂ।
ਕੀ ਮੁੱਲ ਕਰਨਾ ਭਾਜੀ ਫਿਰ?
ਤੇ ਮੁੱਲ ਵੀਰ ਜੀ ਇਹਦਾ 70 ਜੇ।
ਅੱਛਾ ਜੀ।
ਹਾਂਜੀ।
ਤੇ
ਤੇ ਦੇ ਦਈਏ ਹਾਂ ਨਾ 65 ਦੀ।
65,000 ਦੀ?
ਹਾਂਜੀ।
ਠੀਕ ਹੈ, ਲਓ ਭਾਜੀ 65,000 ਵੇਖ ਲਓ, ਆਪਾਂ ਜਿੰਨੇ ਕੁ ਦੀ ਛੱਡ ਹੀ ਦੇਣੀ।
ਤੇ ਹੋਰ ਕਰ ਲਈਏ ਥੋੜੀ ਬਹੁਤੀ ਛੋਟ। ਬਿਲਕੁਲ, ਜਿਹ 'ਚੋਂ 100 ਰੁਪਏ ਛੱਡਣਾ, 63,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ 63,000 ਦੀ ਚੰਗੇ ਕੱਦ ਕਾਠ ਵਾਲੀ ਹਾਂਜੀ ਹਾਂਜੀ, ਬੜੇ ਤਗੜੇ ਕੱਦ ਕਾਠ ਦੀ ਏ।
ਬਾਕੀ ਮਹਿੰ ਚੰਗੀ ਝੋਟੀ ਮਹੀਂ ਵੇਖ ਲਓ।
ਤੇ ਆਜੋ ਹੁਣ ਦੂਜੇ ਨੰਬਰ ਤੇ ਤੁਹਾਨੂੰ ਗੱਭਣ ਵਹਿੜ ਦਿਖਾਉਂਦੇ ਆ। ਤੇ ਇੱਕ ਐਂਡ ਤੇ ਤੁਹਾਨੂੰ ਬਿਲਕੁਲ ਸੱਜਰ ਸੂਈ ਵਹਿੜ ਦਿਖਾਵਾਂਗੇ, ਚੰਗੇ ਕੱਦ ਕਾਠ ਵਾਲੀ ਆ। ਤੇ ਦੱਸਿਓ ਵੀਰ ਜੀ ਇਹਦੇ ਬਾਰੇ, ਕਿੰਨਾ ਕੁ ਟਾਈਮ ਕੱਢਦੀ ਹੈ?
ਇਹ ਵੱਛੀ ਵੀਰ ਜੀ ਮਤਲਬ ਦਿਨ ਹਲੇ 10 ਦੇ ਰਹਿੰਦੇ ਆ।
ਅੱਛਾ ਜੀ।
ਬਾਕੀ ਇਧਰ ਵੇਖ ਲਓ, ਭਾਵੇਂ ਦੋਵਾਂ ਬੰਨੇ ਥਾਣੀ ਬਹਿ ਰਹੋ।
ਠੀਕ ਹੈ, ਠੀਕ ਹੈ। ਲਓ ਭਾਜੀ, ਸੀਲੀਆਂ ਸੂਲੀਆਂ ਬਹੁਤ ਆ ਵਹਿੜ ਦੇ ਵਿੱਚ।
ਥਣ ਵੇਖੋ ਕਿੱਡਾ ਪਿਆਰਾ ਲੱਗਾ, ਕਾਲਾ ਥਣ ਆ ਵੇਖੋ।
ਠੀਕ ਹੈ।
ਠੰਡੀ ਧੀਰੀ ਬੜੀ ਤੇ ਵੱਛੀ ਮਤਲਬ ਪਹਿਲੇ ਸੂਏ 20 ਤੋਂ ਵੱਧ ਦੁੱਧ ਦਿੱਤਾ ਇਹਨੇ।
ਅੱਛਾ ਜੀ।
ਹੁਣ ਦੂਜੇ ਸੂਏ ਸੂਣਾ ਆ।
ਅੱਛਾ ਜੀ।
24-25 ਕਿਲੋ ਦੀ ਉਮੀਦ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਅਜੇ ਖੜਦੀ?
ਤੇ ਟਾਈਮ ਹਲੇ ਦਿਨ 10 ਦੇ ਰਹਿੰਦੇ ਜੇ ਸੂਣ ਚ।
ਅੱਛਾ ਅੱਛਾ, ਠੀਕ ਹੈ ਜੀ। ਲਓ ਵੀਰ ਜੀ, 10 ਕੁ ਦਿਨਾਂ 'ਚ ਖੜਦੀ ਜੇ। ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਵੇਖੋ ਵੱਛੀ ਪਲੀ ਤੇ ਸਾਂਭੀ ਕਿੱਦਾਂ।
ਬਾਕੀ ਕਿਸੇ ਨੇ ਵੀਰ ਭਰਾ ਨੇ ਬਹੁਤ ਰੀਝ ਨਾਲ ਸਾਂਭੀ ਆ, ਐ ਗੋਲ ਮਟੋਲ
ਲੰਮੀ ਲੁੰਮੀ ਬੇਲ ਵੇਖੋ ਕਿੰਨੀ ਵੱਛੀ ਦੀ।
ਤੇ ਢਿੱਲਾ ਢੁੱਲਾ ਚ ਕਾਫੀ ਆ, ਸੂਣ ਤੱਕ ਚਲੋ ਚੰਗਾ ਹਵਾਨਾ ਬਣਾ ਲੈਣਾ ਇਹਨੇ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਹੈ ਇਹਦਾ, ਤੁਹਾਨੂੰ ਲਾਗੇ ਤੋਂ ਚੈੱਕ ਕਰਾਵਾਂਗੇ ਵੀ। ਤੇ ਪਿਛਲੇ ਸੂਏ ਦਾ 20 ਲੀਟਰ ਵੀਰ ਕਹਿੰਦਾ ਕਿ ਦੁੱਧ ਚਵਾਇਆ ਇਹਨੇ, ਬਹੁਤ ਹੀ ਸ਼ਾਨਦਾਰ ਆ। ਤੇ ਫੈਟ ਫੂਡ ਵੀ ਚੰਗੀ ਆਉਂਦੀ ਹੋਣੀ ਇਹਦੀ ਹਨਾ ਭਾਜੀ?
ਫੈਟ ਵੀ ਚੰਗੀ। ਬਾਕੀ ਵੀਰ ਜੀ ਵੇਖੋ, ਸਾਂਭ ਵਾਲਾ ਅੰਤ ਨਹੀਂ ਛੱਡਿਆ ਕਿਸੇ ਨੇ।
ਬਿਲਕੁਲ, ਬਹੁਤ ਹੀ ਰੀਝ ਨਾਲ ਸਾਂਭੀ ਗਏ ਨੇ।
ਹੈਂ, ਇੰਨੀ ਸਾਂਭੀ ਆ।
ਹਾਂਜੀ, ਚਲੋ ਸਾਂਭ ਦਾ ਮੁੱਲ ਪੈ ਜਾਂਦਾ ਹੁੰਦਾ।
ਹਾਂਜੀ, ਤੇ ਬੇਲ ਵੇਖੋ ਕਿੰਨੀ ਆ, ਲੰਮੀ ਲੰਮੀ ਬੜੀ ਵੱਛੀ।
ਹਾਂਜੀ, ਚੈੱਕ ਕਰ ਸਕਦੇ, ਹਾਈਟ ਲੈਂਥ ਬਹੁਤ ਵਧੀਆ ਦੀ।
ਹਾਂਜੀ, ਇਹਦਾ ਮੁੱਲ ਵੀਰ ਜੀ ਮੰਨ ਲਓ ਹੁਣ ਆਪਾਂ 70 ਕਰਦੇ ਆ ਤੇ 5000 ਛੋਟ ਕਰ ਦਾਂਗੇ, ਮੰਨ ਲਓ 65,000 ਹੀ ਦੇ ਦਾਂਗੇ ਹੁਣ ਗੱਭਣ ਗੱਭਣ।
ਇਹਦਾ ਕੀ ਮੁੱਲ ਕਰਨਾ ਭਾਜੀ ਫਿਰ? ਹਾਂਜੀ, ਇਹ 65,000।
ਤੇ ਜੇ ਆਪਾਂ ਥੋੜੀ ਤਿਆਰ ਕਰਕੇ ਵੇਚੀ ਫਿਰ ਉਦੋਂ ਦਾ ਮੁੱਲ ਉਦੋਂ ਦਾ ਹੋਊਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਬਾਈ ਜੀ, ਜਿਹੜਾ ਹੁਣ ਦਾ ਮੁੱਲ ਵੀਰ ਨੇ ਪਾਇਆ।
ਹਾਂ, ਬਾਕੀ ਵੱਛੀ 'ਚ ਕੋਈ ਸ਼ੱਕ ਨਹੀਂ ਹੈਗਾ, ਲਿਖ ਕੇ ਵੀ ਗਰੰਟੀ ਦੇਵਾਂਗੇ, ਕਿਸੇ ਗੱਲ ਦੀ ਕਮੀ ਨਾ ਕੋਈ ਥਣਾਂ ਥੁਣਾ ਦੀ, ਪੂਰੀ ਫੁੱਲ ਗਰੰਟੀ ਆਪਣੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 65,000 ਦੀ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ,
ਤੇ ਆ ਜਾਓ ਹੁਣ ਤੁਹਾਨੂੰ।
ਵੇਖੋ ਵੱਛੀ ਦਾ ਮੰਜਾ ਡਾਉਣ ਵਾਲੀ ਆ।
ਹਾਂਜੀ ਹਾਂਜੀ, ਚੰਗੇ ਤਗੜੇ ਕੱਦ, ਮਤਲਬ ਪਿੱਠ ਪੁੜਾ ਬਹੁਤ ਸ਼ਾਨਦਾਰ ਹੈ ਨਾ।
ਹਾਂ, ਆਹ ਵੈੜ ਹੁਣੇ ਸੂਈ ਵੀਰ ਜੀ।
ਠੀਕ ਹੈ ਜੀ। ਤੇ ਕੀ ਜਾ ਆ ਗਿਆ ਜਵਾਕ ਪਿੱਛੇ?
ਹਾਂਜੀ, ਇਹ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਜੀ ਪਿੱਛੇ, ਬਿਲਕੁਲ ਤਾਜ਼ਾ ਜੇ, ਹੁਣੇ ਹੀ ਅਜੇ ਸੂਈ ਆ।
ਹਾਂ ਹਾਂ,
ਤੇ ਜੇਰ ਜੂਰ ਪਾਤੀ ਵੀਰ ਜੀ?
ਨਹੀਂ ਹਲੇ ਸੂਈ ਨੂੰ ਮਤਲਬ ਅੱਧਾ ਪੌਣਾ ਘੰਟਾ ਹੋਇਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਾਜ਼ੀ ਆ ਜੇ।
ਹਾਂ ਹਾਂਜੀ,
ਤੇ ਕਿੰਨਵੇਂ ਸੂਏ ਸੂਈ ਜੇ?
ਇਹ ਵੀਰ ਜੀ ਦੂਜੇ ਸੂਏ ਸੂਈ ਹੈ, ਮੂੰਹੋਂ 6 ਦੰਦ ਆ ਤੇ ਪਹਿਲਣ ਦਾ ਰਿਕਾਰਡ 24-25 ਕਿਲੋ ਦਾ ਆ।
ਅੱਛਾ ਜੀ,
ਹੁਣ ਦੂਜੇ ਸੂਏ ਵਰਗਾ 28-30 ਕਿਲੋ ਦੁੱਧ ਵੈੜ ਨੇ ਦੇਣਾ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਵੇਖੋ ਕਿਦਾਂ ਥਣ ਥੁਣ ਵੇਖੋ ਕਿਦਾਂ ਲੱਗਾ ਆ। ਹਾਂ,
ਖੋਲੋ ਹਾਂ ਭਾਜੀ ਇਹਨੂੰ, ਫਿਰ ਖੋਲ ਕੇ ਵਿਖਾਈਏ। ਚੰਗੇ ਮਿਲਕ ਰਿਕਾਰਡ ਵਾਲੀ ਵੈੜ ਆ, 24-25 ਲੀਟਰ ਪਿਛਲੇ ਸੂਏ ਦਾ ਇਹਦਾ ਹੈਗਾ ਜੀ।
ਵੱਡੀ ਵੈੜ ਹੈ, ਫੁੱਲ ਫਾਰਮ ਵਾਲੀ। ਵੇਖੋ ਵੇਖੋ ਵੱਛੀ ਥੱਲੇ ਥਣ ਲੇਵਾ ਵੇਖੋ ਲੱਗਾ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਬਾਈ ਜੀ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਕਰਮ ਵਾਲੀ ਨਾਲ ਪੰਡਾਂ ਹੀ ਪਾਈਆਂ ਵਾ।
30 ਕਿਲੋ ਬੜੇ ਆਰਾਮ ਨਾਲ ਦੁੱਧ ਦਊ ਵਰਗਾ, 28-30 ਕਿਲੋ ਐ ਤੋਰ ਦੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਆਰਡਰ ਕੁਆਲਿਟੀ ਬਣਾਈ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ, ਚੈੱਕ ਕਰ ਸਕਦੇ ਤੁਸੀਂ। ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਵੈੜ ਆ ਗਈ ਆ। ਐ ਤੇ ਜਾਊ 30 ਪਲੱਸ।
30 ਪਲੱਸ ਵੀਰ ਜੀ ਬੜੇ ਆਰਾਮ ਨਾਲ ਜਾਊ। ਵੇਖ ਲਓ ਤੁਹਾਡੇ ਸਾਹਮਣੇ, ਸਾਡੇ ਕਹਿਣ ਦੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਥਣ ਬਹਾਨਾ, ਬਹੁਤ ਹੀ ਦੋਵੇਂ ਚੀਜ਼ਾਂ ਬਹੁਤ ਸ਼ਾਨਦਾਰ ਆ।
ਥਣ ਵੇਖੋ ਕਿੱਡਾ ਪਿਆਰਾ ਲੱਗਾ ਵੱਛੀ ਨੂੰ। ਹਾਂ, ਬਾਕੀ ਬਰੀਕ ਬੜੀ ਹੈ ਵੱਛੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਵਾਲੀ ਆ।
ਕੀ ਮੁੱਲ ਕਰਨਾ ਭਾਜੀ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ 80,000 ਜੇ।
ਅੱਛਾ ਜੀ, ਤੇ ਹਾਂ ਨਾ ਜਿਹੜੀ ਆਪਾਂ
ਹਾਂਜੀ, ਤੇ ਜਿੰਨੇ ਤੁਸੀਂ ਆਂਦੇ ਕਰ ਦਨੇ ਮਾਣ,
ਨਹੀਂ ਆਪ ਹੀ ਦੱਸ ਦਈਏ,
76 ਹੀ ਦੇ ਦਈਏ।
76,000 ਦੀ, 75 ਦੀ ਦੇ ਦਈਏ ਪੂਰੇ ਦੀ।
ਹਾਂ, 74,000 ਹੀ ਦੇ ਦਈਏ, ਉਹ 'ਚੋਂ ਛੋੜ ਹੀ ਕਰਾਂਗੇ, 500 ਰੁਪਇਆ ਛੋੜ ਕਰ ਦਾਂਗੇ।
ਠੀਕ ਹੈ। ਲਓ ਭਾਜੀ, 74,000, 30 ਪਲੱਸ ਮਿਲਕ ਵਾਲੀ ਵੈੜ ਜੇ, ਬਹੁਤ ਚੰਗੀ।
ਵੈੜ 28-30 ਕਿਲੋ, ਸਾਡੇ ਕਹਿਣ ਦੀ ਗੱਲ ਨਹੀਂ, ਜਿਹੜੇ ਵੀਰ ਸਿਆਣੇ ਉਹਨਾਂ ਆਪੇ ਵੇਖ ਲੈਣੀ ਆ ਤੇ ਕਿੰਨੇ ਦੁੱਧ ਵਾਲੀ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ, ਤੇ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹਾਂ, ਬਾਕੀ ਆਪਾਂ ਜੇਰ ਜੂਰ ਦੀ ਵੀ
ਤੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਪੂਰੀ ਵੇਖਣ ਲਈ। ਕਹਿਣਾ ਸੀ ਕੁਝ?
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਠੀਕ ਹੀ ਹੈ।
ਤੇ ਦੱਸ ਦਿਓ।
ਕਹਿਣਾ ਇਹੋ ਮੈਂ ਵੀ ਮੰਨ ਲਓ ਇਹ ਤਾਂ ਹੁਣੇ ਸੂਈ ਆ, ਤੇ ਜੇਰ ਜੂਰ ਦੀ ਵੀਡੀਓ ਆਪਾਂ ਬਣਾ ਕੇ ਜਿਹੜਾ ਵੀਰ ਕੋਲ ਲਊਗਾ ਵੀ, ਉਹਨੂੰ ਆਪਾਂ ਜੇਰ ਜੂਰ ਦੀ ਵੀਡੀਓ ਵੀ ਪਾ ਦਾਂਗੇ, ਸਾਰਾ ਕੁਝ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜਾ ਸੂਇਆ ਉਹ ਚੋ ਕੇ ਮੇਰੇ ਵੀਰ ਖੜੋ, ਨਹੀਂ ਵੀ ਤੁਹਾਡੇ ਕੋਲ ਚਵਾ ਲਓ, ਵੀਡੀਓ ਕਾਲ ਤੇ ਚਵਾ ਲਓ ਜਿਹੜਾ ਨਹੀਂ ਆ ਸਕਦਾ।
ਠੀਕ ਹੈ ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ, ਹਾਂਜੀ ਬਿਲਕੁਲ ਸਹੀ ਗੱਲ, ਹਾਂਜੀ ਪਾਸ ਕਰਕੇ ਖੜਿਆ ਕਰੋ।
ਹਾਂਜੀ, ਤੇ ਜਿਹੜਾ ਗੱਭਣ ਉਹ ਪਾਸ ਕਰਕੇ ਖੜੋ। ਹਾਂਜੀ
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਬੱਚਾ ਦਿਖਾਤਾ ਨਾ ਮੈਂ ਉਹਦਾ।
ਹਾਂਜੀ ਦਿਖਾਤਾ, ਆਹ ਵਾਲਾ ਫੇਰ ਦਿਖਾ ਦੇ ਇੱਕ ਵਾਰ। ਹਾਂਜੀ ਬਾਈ ਜੀ, ਜਿਹੜੀ ਪਹਿਲੇ ਨੰਬਰ ਤੇ ਮੱਝ ਦਿਖਾਈ ਆ ਫੀਮੇਲ ਕਾਫ ਜੇ, ਚੰਗੀ ਭਲੀ ਪੁਲੀ ਆ ਵੀ ਕਰਮ ਵਾਲੀ ਤੇ ਚੰਗੇ ਸੀਮਨ ਦੀ ਆ। ਸਿਰ ਸੁਰ ਤੁਸੀਂ ਹੱਡ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਆ। ਕੀ ਹਾਲ?